NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ੀਰੋ ਸੱਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਜ ਜਿਹੜਾ ਹੈਗਾ ਭਾਖੜਾ ਬਿਆਸ ਇੰਪਲਾਈਜ਼ ਯੂਨੀਅਨ ਤੇ ਇੰਟਕ ਤੇ ਆਪਣਾ ਪੰਜਾਬ ਜਥੇਬੰਦੀ ਦਾ ਇਲੈਕਸ਼ਨ ਹੋਇਆ, ਉਸ ਦੇ ਵਿੱਚ ਜਿੱਤ ਦਿੱਤੀ ਹੈ ਲੋਕਾਂ ਨੇ, ਕਰਮਚਾਰੀਆਂ ਨੇ। ਮੈਂ ਸਾਰੇ ਹੀ ਕਰਮਚਾਰੀ, ਬੀਬੀਐਮਬੀ ਦੇ ਕਰਮਚਾਰੀਆਂ ਦਾ, ਮੈਂ ਤਲਵਾੜੇ ਦੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਹਰੋਂ ਜਿਹੜੇ ਮੇਰੇ ਬੰਦੇ ਆਏ ਸੀ, ਉਹਨਾਂ ਦਾ ਵੀ ਸਾਥੀ ਜਿਹੜੇ ਹੈਗੇ ਆ, ਚਾਰਾਂ ਸਟੇਟਾਂ ਤੋਂ, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ ਤੋਂ ਬੰਦੇ ਆਏ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ
ਤੁਹਾਨੂੰ ਜਿੱਤ ਦੀ ਖੁਸ਼ੀ 'ਚ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ?
ਜਿੱਤ ਦੀ ਖੁਸ਼ੀ ਤਾਂ ਬਹੁਤ ਅੱਛਾ ਲੱਗ ਰਿਹਾ ਹੈਗਾ। ਤੇ ਅੱਜ ਜਿਹੜੀ ਜਿੱਤ ਹੈਗੀ ਆ, ਇਹ ਕਰਮਚਾਰੀਆਂ ਦੀ ਜਿੱਤ ਹੈਗੀ ਆ, ਮੇਰੀ ਜਿੱਤ ਨਹੀਂ ਹੈਗੀ ਆ, ਇਹ ਕਰਮਚਾਰੀਆਂ ਦੀ ਜਿੱਤ ਹੈਗੀ।
ਸਰ, ਤੁਸੀਂ ਕਰਮਚਾਰੀ ਦੀਆਂ ਮੰਗਾਂ ਕਰੋਗੇ, ਜੋ ਮੰਗਾਂ ਉਹਨਾਂ ਦੀਆਂ ਹੋਈਆਂ?
ਉਹਨਾਂ ਦੀਆਂ ਸੱਤ ਮੰਗਾਂ ਵਾਸਤੇ ਅਸੀਂ ਚਾਰ ਨਵੰਬਰ ਤੋਂ ਚਾਰ ਨਵੰਬਰ ਤੋਂ ਚੌਵੀ ਤੋਂ ਅਸੀਂ ਲੜ ਰਹੇ ਆ। ਉਹਨਾਂ ਦੀਆਂ ਸੱਤ ਮੰਗਾਂ ਦੇ ਵਾਸਤੇ ਅਸੀਂ ਜਿਹੜਾ ਹੈਗਾ ਲੜਾਈ ਸੰਘਰਸ਼ ਜਿਹੜਾ ਜਾਰੀ ਆ, ਉਸ ਦਾ ਸੰਘਰਸ਼ ਜਿਹੜਾ ਹੋਰ ਵੀ ਜਿਹੜਾ ਹੈਗਾ ਲੜਾਈ ਅਸੀਂ ਲੜੀ ਜਾਏਗੀ। ਸੱਤਾਂ ਮੰਗਾਂ ਵਾਸਤੇ ਅਸੀਂ ਜਿਹੜੇ daily wage, part time, incentive, ਦੋ ਗੋਲਡਨ ਜੁਬਲੀ ਤਨਖਾਹਾਂ ਤੇ ਇਹਨਾਂ ਜਿਹੜਾ ਰਾਜਸਥਾਨ ਕੇਡਰ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੇ ਸਕੇਲਾਂ ਦਾ ਮਾਮਲਾ ਹੈਗਾ, ਤੇ ਇਹਨਾਂ ਦੇ ਅਸੀਂ ਜਿਹੜੇ ਹੈਗੇ ਪੂਰੀਆਂ ਮੰਗਾਂ ਕਰਵਾਵਾਂਗੇ। ਪੂਰੀ
ਤੁਹਾਡੀ ਜਿੱਤ ਕਿੰਨੀ ਮਾਰਜਨ ਦੀ ਵੋਟਾਂ ਨਾਲ ਹੋਈ ਹੈ ਲਗਭਗ?
ਸਾਡੀ ਜਿਹੜੀ ਜਿੱਤ ਹੈਗੀ ਤੀਹ ਵੋਟਾਂ ਦੇ ਮਾਰਜਨ ਨਾਲ ਹੋਈ।
ਕਿੰਨੀ ਵੋਟਾਂ ਪ੍ਰਾਪਤ ਹੋਈਆਂ ਤੁਹਾਨੂੰ ਜੀ?
ਸਾਨੂੰ ਜਿਹੜੀਆਂ ਹੈਗੀਆਂ ਤਿੰਨ ਸੌ ਅਠਾਈ ਵੋਟਾਂ ਪ੍ਰਾਪਤ ਹੋਈਆਂ।
ਉਪ ਉਪ ਵਿਜੇਤਾ ਕੌਣ ਸੀ ਸਰ?
ਉਪ ਵਿਜੇਤਾ ਆਪਣਾ ਤਲਵਾੜੇ ਦੀ ਪੰਜਾਬ ਜਥੇਬੰਦੀ ਹੈਗੀ ਹੈ।
ਤੁਸੀਂ ਆਪਣੇ ਵੋਟਰ ਸਪੋਰਟਰਾਂ ਨੂੰ ਕੀ ਅਪੀਲ ਕਰੋਗੇ?
ਮੈਂ ਵੋਟਰ ਸਪੋਰਟਰ ਇਹ ਅਪੀਲ ਕਰਦਾ ਹਾਂ ਕਿ ਉਹ ਸਾਡਾ ਸਾਥ ਦੇਣ ਤੇ ਉਸ ਦਾ ਜਿਹੜਾ ਹੈਗਾ ਸਾਰੇ ਸਾਥ ਦੇਣਗੇ ਤੇ ਅਸੀਂ ਜਿਹੜੇ ਉਹਨਾਂ ਦੀਆਂ ਡਿਮਾਂਡਾਂ ਲੈ ਕੇ ਪੂਰੀਆਂ ਕਰਾਵਾਂਗੇ।
ਜਿਹੜੇ ਵਾਅਦੇ ਕੀਤੇ ਪੂਰੇ ਕਰੋਗੇ ਤੁਸੀਂ?
ਬਿਲਕੁਲ, ਵਾਅਦੇ ਜਿਹੜੇ ਕੀਤੇ ਜਾਏ ਪੂਰੇ ਕਰਾਵਾਂਗੇ।
Thank you sir.
Thank you ਜੀ, ਮੈਂ ਸੈਵਨ ਦਾ ਧੰਨਵਾਦ ਕਰਦਾ।
ਸਰ, ਜਿੱਤ ਹੋਈ ਹੈ ਭਾਈ ਸਾਹਿਬ ਜੀ ਅਸ਼ੋਕ ਕੁਮਾਰ ਜੀ ਦੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਆਪ ਜੀ ਨੂੰ?
सबसे बड़ी बात, मेरे लिए सबसे खुशी की बात है कि पिछले एक साल से एक ऐसे दुविधा में फंसे थे, एक ऐसे संकट में फंसे थे जहां मैनेजमेंट का रोल था। मैनेजमेंट इस स्थिति में आ गई थी कि संगठन को चलाने का वो काम करती थी और उस हालत में हमें इतना जोर लगाना पड़ा मैनेजमेंट को लाने के लिए लाइन पर। मैनेजमेंट का ये कहना आप ताकत का प्रयोग करते हैं, तो हमारे सामने चुनाव की जो प्रक्रिया आई, हमने कहा कि चुनाव के द्वारा लोगों उनको बताया जाए, लोगों की ताकत के जरिए उनको बताया जाए। तो आज हमारे इतनी खुशी है कि आज हम बोर्ड में ये बात दावे से कह सकते हैं कि जो तुमने यूनियन में दखल देने का प्रयास किया वो तुम्हारे लिए दुखदाई है और हम उसमें रियायत नहीं करेंगे। अभी तक हम लड़ाई लड़ते रहे हैं, जहां हम चार नवंबर से लड़ाई लड़ रहे हैं और लगातार हमने बोर्ड के कार्यालय पर छप्पन दिन तक अनशन किया है। आगे के लिए बोर्ड को सचेत कर दिया गया है पहले से ही कि ये चुनाव तलवाड़ा का है। सोलह तारीख के बाद हम आपको रियायत नहीं कर पाएंगे, क्योंकि जो बातें हमने रखी है वो पूरी तरीके से उचित हैं और वो क्योंकि कर्मचारियों का इंसेंटिव बनता है, बिजली पैदा की कर्मचारियों ने, और आज बोर्ड ने जस्टिफाई किया है, बोर्ड ने लिख कर दिया, बाकायदे बोर्ड की मीटिंग में लेके गए हैं कि हमारे कर्मचारियों ने बीस परसेंट से इक्कीस परसेंट, बाईस परसेंट ज्यादा बिजली का उत्पादन दिया हुआ है, तो वो हमारा इंसेंटिव बनता है।
ਕੀ ਕਹਿਣਾ ਚਾਹੋ ਸਰ?
हाँ जी।
ਜਿੱਤ ਹੋਈ ਭਾਈ ਸਾਹਿਬ, ਕੀ ਕਹਿਣਾ ਚਾਹੋ?
हाँ जी, सबसे पहले तो मैं आपका चैनल का धन्यवाद करता हूँ और उसके बाद कामरेड मोहनलाल जी का सबसे ज़्यादा योगदान और सहयोग, कर्मचारियों के बीच में जाकर ने, क्लरिकल स्टाफ के बीच में जाकर ने उन्होंने अपनी हर बात प्रॉपर तरीके से रखी। ये सारा श्रेय भाखड़ा ब्यास एम्प्लॉइज यूनियन का जीत का मोहनलाल, कामरेड मोहनलाल के श्रेय जाता है, क्योंकि अगर ये नहीं होंगे तो शायद हो सके है हम ना जीते। पर उसके साथ साथ कर्मचारियों ने उनकी बात पर विश्वास किया, उनकी बात पर विश्वास करके ने वोट दिए, मत दिए, जिताए। तो अब मैं इतना ही कहूँगा कि जो सात डिमांडों के ऊपर लड़ाई छिड़ी थी, उस लड़ाई को सिरे लगा के नहीं। बहुत बहुत धन्यवाद।
Thank you.
ਬਹੁਤ ਵਧੀਆ ਹੋ ਗਿਆ ਜੀ, ਮਿਸਟੇਕ ਹੋ ਗਈ ਜੀ ਥੋੜ੍ਹੀ। ਮਿਲਦੇ ਆ।
ਬਣੀ ਬਣੀ ਜਾ ਤੇ ਮੈਂ ਮਾਲਣ ਬਣੀ ਬਣੀ ਜਾ ਬੈਠਾ ਸੋਹਣਾ ਸੱਜਦਾ ਵਿੱਚ ਨਸੀਬਾਂ ਨਾਲ ਹੀ ਇਹ ਘੜੀਆਂ ਆਉਂਦੀਆਂ, ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਜਾਇਆ ਤੇ ਫੁੱਲ ਕਲੀਆਂ, ਤੇਰੇ ਸਜਾਇਆ ਲਾ ਕੇ ਫੁੱਲ ਕਲੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਜਾਇਆ ਤੇ ਫੁੱਲ ਕਲੀਆਂ, ਤੇਰੇ ਸਜਾਇਆ ਲਾ ਕੇ ਫੁੱਲ ਕਲੀਆਂ, ਤੇਰੇ ਸਜਾਇਆ ਲਾ ਕੇ ਫੁੱਲ ਕਲੀਆਂ। ਲੜੀਆਂ ਚੋਂ ਮੁਖੜਾ ਚਮਕਾ ਮਾਰੇ, ਤੇਰਾ ਜੱਟਾ।
ਅੱਜ ਟਾਈਮ ਦੇ ਟੌਪਰ ਮੱਲ ਫੁੱਲਾਂ ਵਾਲੀ ਕਾਜ ਦੇ ਵਿੱਚ ਵੱਡਾ ਜੱਸਾ ਬਾੜੋਵਾਲ।
ਤੇ ਨਾਲ ਨਾਲ ਮੋੜ ਦੇ ਵਿੱਚ ਇਹ ਲਾਲੀ ਬੇਲਬਲ ਫਗਵਾੜੇ ਵਾਲਾ ਖੜਾ ਭੂਆ।
ਮੱਲਾਂ ਦੇ ਦਰਮਿਆਨ ਕੁਸ਼ਤੀ ਦੀ ਸ਼ੁਰੂਆਤ ਲੈ ਵੀ ਪਵਨ, ਸਾਹਮਣੇ ਦੇਖੀਏ ਅੱਜ ਦੇ ਟਾਈਮ ਦੇ ਟੌਪਰ ਮੱਲਾਂ ਦੀ ਕੁਸ਼ਤੀ, ਇਸ ਵੇਲੇ ਝੋਟੀ ਤੇ ਕੁਸ਼ਤੀ ਆ।
ਨੌ ਝੋਟੀ ਕੁਸ਼ਤੀ ਦੇ ਵਾਕਈ ਝੋਟੀ ਦਿੱਤੀ ਜਾ ਰਹੀ ਹੈ ਕੁਸ਼ਤੀ ਤੇ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ ਨੌਜਵਾਨਾਂ ਦਰਮਿਆਨ। ਕਹਿੰਦਾ ਸ਼ੇਰੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਆਓ ਕੋਤਰੇ ਨਾਗ ਦਾ ਬੱਚਾ ਵੱਡਾ ਹੋ ਕੇ ਆਓ ਫਨ ਹੀ ਕਰਦਾ ਏ, ਇਹ ਬਾਜਾਂ ਤੋਂ ਬਾਜ ਹੀ ਜੰਮਦੇ, ਆਓ ਵੇਖ ਕੇ ਬੱਚੇ ਕਾਵਾਂ ਦੇ, ਆਓ ਜਿੱਤ ਸਮਾਣਿਆ।
ਕੁਸ਼ਤੀ ਚੱਲ ਰਹੀ ਹੈ ਮਨਪ੍ਰੀਤ ਸਿੰਘ ਜੀ Australia, son of Dilbag Singh ji, son of Piara Singh ji ਦੇ ਵਿੱਚ ਚੱਲ ਰਹੀ ਆ। ਕਹਿੰਦਾ ਬੋਲਦੀ ਟਟੀਰੀ ਜਦੋਂ ਚੌਥੇ ਪਹਿਰ ਨੂੰ, ਉਦੋਂ ਮੱਲ ਉੱਠ ਲਾਉਂਦੇ ਨੇ ਰਮਾਨੀਆਂ। ਓਏ ਸੂਈ ਦੇ ਨੱਕੇ ਤੋਂ ਸੋਨੀ ਪੈਂਦਾ ਲੰਘਣਾ, ਓ ਡੂਮ ਛੇੜੀ ਵਾਲਿਆ ਕਰਨੀਆਂ ਗੱਲਾਂ ਨਹੀਂ ਸੁਖਾਲੀਆਂ। ਕਹਿੰਦਾ ਇੱਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ, ਓਏ ਰੋੜਾ ਰੋੜਾ ਲਾ ਕੇ ਮਹਿਲ ਜਾਂਦੇ ਨੱਚਣੇ, ਇੱਕੋ ਸੀਜ਼ਨ ਜੇ ਲੱਗ ਜਾਵੇ ਚੱਜ ਨਾਲ।
ਆਓ ਪਹਿਲੀ ਜੋੜ ਵਾਲਿਆਂ ਤੋਂ ਲੋਕ ਜਾਂਦੇ ਨਹੀਂ ਗਣੇ, ਇੱਕੋ ਸੀਜ਼ਨ ਜੇ ਚੱਜ ਨਾਲ ਲੱਗ ਜਾਵੇ ਮੰਨਦਾ, ਇਹ ਪਹਿਲੀ ਜੋੜ ਵਾਲਿਆਂ ਤੋਂ ਲੋਟ ਲੈ ਕੇ ਹੁਮ ਹੁਮਾ ਕੇ ਪਹੁੰਚਣਾ ਜੀ। ਸਾਡੇ ਮਾਣਯੋਗ ਬੇਨਤੀ ਕਰਦਾ ਬਾਬਾ ਜਸਦੀਪ ਦਾ।
ਸਾਡੇ ਬਾਬਾ ਜਸਦੀਪ ਜੀ, ਇੱਕੀ ਸਤੰਬਰ ਨੂੰ ਝੰਡਾ ਜੀ ਸਥਾਨ ਤੇ ਵੱਡਾ ਛਿੰਝ ਮੇਲਾ ਹੋਵੇਗਾ ਔਰ ਕੱਲ ਨੂੰ ਡੇਰਾ ਬਾਬਾ ਦੁੱਧਾਧਾਰੀ ਬਾਬਾ ਬਸਾਊ ਜੀ ਸਥਾਨ ਪਿੰਡ ਰੂਪੋਵਾਲ ਦੇ ਵਿੱਚ ਪੰਜਾਬ ਦਾ ਨੰਬਰ ਇੱਕ ਦੰਗਲ ਹੋਵੇਗਾ ਮੇਰੇ ਮਿੱਤਰੋ। ਕਹਿੰਦਾ ਕਲਯੁੱਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ,
ਆਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਤੇ ਇਹਨਾਂ ਦੀ ਉਹ ਦੂਜੇ ਪਾਸੇ ਆਓ ਆ ਵੱਡਾ ਜੱਸਾ ਬਾਹਰ ਵਾਲੀਆਂ, ਉਹ ਬੱਲੇ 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 ਬੱਲੇ, ਲਿਆਓ ਤੇ ਜੀ ਪਾਰੋ ਦਾ ਪੇਚ ਕਰੋ ਆਰ ਪਾਰ ਦੇ ਫੈਸਲੇ ਨੂੰ।
ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਮਾਮਾ ਬਈ ਜਦੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਕਿ ਪੱਥਰ ਵਾਂਗ ਕਠੋਰ ਨਾ ਹੋਈਏ, ਦਿਲ ਵਿੱਚ ਤਰਸ ਜ਼ਰੂਰੀ ਏ, ਜਦੋਂ ਬੰਦੇ ਵਿੱਚ ਮੈਂ ਆ ਜਾਵੇ ਹਰ ਉਦਾਸ ਅਧੂਰੀ ਏ। ਜ਼ਿੰਦਗੀ ਢਲਦੀ ਸ਼ਾਮਾਂ ਵਰਗੀ, ਤਰਸਣ ਲੋਕ ਪ੍ਰਭਾਤਾਂ ਨੂੰ, ਸੁੱਖੀ ਲੋਕ ਲੋਕੋਂ ਠੋਕਰ ਨਾ ਮਾਰੀਏ ਰੱਬ ਦੀਆਂ ਦਿੱਤੀਆਂ ਦਾਤਾਂ ਨੂੰ।
ਵੱਡਾ ਧੰਨਵਾਦ ਕਰਦੇ ਆ ਸਾਡੇ, ਧੰਨਵਾਦ ਕਰਦੇ ਸੱਜੂ ਪਹਿਲਵਾਨ ਜੀ ਜੱਖੇਵਾਲ ਜੀ ਸਰਾਂ, ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਕਈ ਇਧਰ ਕੁਸ਼ਤੀ ਦੀ ਗੱਲ ਕਰੀਏ, ਮੈਦਾਨ ਦੇ ਵਿੱਚ ਸਿਰਾ ਹੋਇਆ ਪਿਆ ਨੌਜਵਾਨਾਂ ਦਰਮਿਆਨ। ਕਹਿੰਦਾ
ਮੈਦਾਨ ਦੇ ਵਿੱਚ ਚੱਲ ਰਹੀ ਆ। ਕਹਿੰਦਾ ਤਾਂ ਨੇੜੇ ਵੀ ਨਾ ਜਾ ਕੇ ਐਸੇ ਕੰਮ ਧੰਦੇ ਦੇ ਸਾਡੇ ਜਿਹੜਾ ਕਰੇ ਥਾਲੀ ਵਿੱਚ ਛੇਕ ਇਹੋ ਜਿਹੇ ਸਲੱਗ ਬੰਦੇ ਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।